ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹਦਾ ਅੱਜ ਕੱਲ੍ਹ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ। ਜਿਹੜੀ ਸਾਡੀ ਚੋਣ ਹੋਈ ਹੈ ਪੰਜਾਬ ਦੀ, ਉਹਨੂੰ 7-8 ਸਾਲ ਹੋ ਗਏ, 17 ਸ਼ਾਇਦ ਹੋਈ ਹੈ, ਵੀ ਮੁੜ ਕੇ ਉਦੋਂ ਬਾਅਦ ਚੋਣ ਨਹੀਂ ਕਰਾਈ। ਸੰਵਿਧਾਨ ਦੇ ਤੌਰ ਤੇ ਉਹ ਗਲਤ ਹੈ ਸਾਰਾ ਸਿਸਟਮ ਜਿਹੜਾ ਉਹਨਾਂ ਨੇ ਕਰਿਆ। ਛੇਕੜ ਇਸ ਗੱਲ ਨੂੰ ਛੱਡ ਕੇ ਸੰਵਿਧਾਨ ਤੋਂ ਉਲਟ ਡੱਲੇਵਾਲ ਸਾਹਿਬ ਨੇ ਮੈਂਬਰਸ਼ਿਪ ਕੱਟਣ, ਚੋਣ ਤੋਂ ਜਵਾਬ ਮੁਨਕਰ ਹੋ ਗਿਆ ਤੇ ਉਹਨਾਂ ਨੇ ਸਾਨੂੰ 1000 ਰੁਪਇਆ ਪਿੰਡ ਨੂੰ ਲਾਤਾ।
ਆਪਣੀ ਜਥੇਬੰਦੀ ਦਾ ਕੀ ਨਾਮ ਹੈ ਜੀ? ਅੱਜ ਦਾ ਜਿਹੜਾ ਵਿਸ਼ਾਲ ਸਮਾਗਮ ਰੱਖਿਆ ਗਿਆ ਜੀ, ਕਿਸ ਕਾਰਨ ਕਰਕੇ ਰੱਖਿਆ ਗਿਆ? ਸਾਹਮਣੇ ਦੇਖ ਕੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹਦਾ ਅੱਜ ਕੱਲ੍ਹ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ। ਅੱਜ ਦਾ ਜਿਹੜਾ ਕਦਮ ਚੱਕਿਆ ਲੋਕਾਂ ਨੇ, ਇਹ ਸੋਚ ਕੇ ਚੱਕਿਆ ਹੈ ਵੀ ਜਿਹੜੀ ਸਾਡੀ ਚੋਣ ਹੋਈ ਹੈ ਪੰਜਾਬ ਦੀ, ਉਹਨੂੰ 7-8 ਸਾਲ ਹੋ ਗਏ, 17 ਸ਼ਾਇਦ ਹੋਈ ਹੈ, ਵੀ ਮੁੜ ਕੇ ਉਦੋਂ ਬਾਅਦ ਚੋਣ ਨਹੀਂ ਕਰਾਈ। ਸੰਵਿਧਾਨ ਦੇ ਤੌਰ ਤੇ ਉਹ ਗਲਤ ਹੈ ਸਾਰਾ ਸਿਸਟਮ ਜਿਹੜਾ ਉਹਨਾਂ ਨੇ ਕਰਿਆ। ਚੋਣ ਪਹਿਲਾਂ ਸਾਡੀ 2 ਸਾਲ ਬਾਅਦ ਹੁੰਦੀ ਸੀ ਪਸੌਰਾ ਸਿੰਘ ਵਕਤ, ਡੱਲੇਵਾਲ ਨੇ 3 ਸਾਲ ਹੀ ਕਰਤੀ। 3 ਸਾਲ ਤੇ ਅਸੀਂ ਵਾਰ-ਵਾਰ ਕਹਿੰਦੇ ਰਹੇ ਪ੍ਰਧਾਨ ਜੀ ਕੋਰਮ ਪੂਰਾ ਕਰੋ, ਚਾਹੇ ਉਹ ਬਲਾਕਾਂ ਦਾ ਕੋਰਮ ਹੈ, ਚਾਹੇ ਉਹ ਜ਼ਿਲ੍ਹੇ ਦਾ ਕੋਰਮ ਹੈ, ਚਾਹੇ ਉਹ ਪੰਜਾਬ ਦਾ ਹੈ। ਇਹਦੇ ਵਿੱਚ ਆਪਾਂ ਨੂੰ ਵੱਡੀ ਇੱਕ ਮਤਲਬ ਆ ਰਹੀ ਹੈ ਸਮੱਸਿਆ ਕੋਰਮ ਕਰਕੇ। ਪਰ ਡੱਲੇਵਾਲ ਸਾਹਿਬ ਨੇ ਸਾਡੀ ਗੱਲ ਇਹ 'ਤੇ ਨਹੀਂ ਸੁਣੀ, ਅਣਗੌਲੀ ਕਰਦਾ ਰਿਹਾ। ਛੇਕੜ ਇਸ ਗੱਲ ਨੂੰ ਛੱਡ ਕੇ ਸੰਵਿਧਾਨ ਤੋਂ ਉਲਟ ਡੱਲੇਵਾਲ ਸਾਹਿਬ ਨੇ ਮੈਂਬਰਸ਼ਿਪ ਕੱਟਣ, ਚੋਣ ਤੋਂ ਜਵਾਬ ਮੁਨਕਰ ਹੋ ਗਿਆ ਤੇ ਉਹਨਾਂ ਨੇ ਸਾਨੂੰ 1000 ਰੁਪਇਆ ਪਿੰਡ ਨੂੰ ਲਾਤਾ ਸਿੱਧਾ ਵੀ 12,000 ਭਾਈ ਤੁਸੀਂ ਫੰਡ ਦਿਓ। ਮੈਂਬਰਸ਼ਿਪ ਵਾਲੀ ਤਾਂ ਗੱਲ ਹੀ ਦੂਰ ਚਲੀ ਗਈ ਵੀ 12,000 ਫੰਡ ਦਿਓ। ਹੁਣ ਉਹ 12,000 ਫੰਡ ਦੇ ਵਿੱਚ ਅਸੀਂ ਕਾਫੀ ਕਿਸਾਨਾਂ ਨੇ ਤੋਂ ਨਫ਼ਰਤ ਵੱਟੀ ਵੀ ਠੀਕ ਹੈ, ਸਾਤੋਂ 12,000 ਤਾਂ ਤੁਸੀਂ ਲੈ ਲਵੋ, ਪਰ ਸਾਨੂੰ ਨਾਲ ਨਾਲ ਹਿਸਾਬ ਬਾਰੇ ਤਾਂ ਦੱਸ ਦਿਓ ਵੀ ਆਪਣਾ ਹਿਸਾਬ ਕੀ ਹੈ, ਵੀ ਕਿੰਨੇ ਜ਼ਿਲ੍ਹਿਆਂ ਦੇ ਪੈਸੇ ਆ ਗਏ, ਕਿੰਨੇ ਜ਼ਿਲ੍ਹਿਆਂ ਦੇ ਪੈਸੇ ਨਹੀਂ ਆਏ, ਵੀ ਉਹ ਸਾਨੂੰ ਪਤਾ ਤਾਂ ਲੱਗ ਜਾਵੇ। ਉੱਥੇ ਜਦ ਇਹ ਗੱਲ ਆਈ ਹਿਸਾਬ ਦੀ, ਉੱਥੇ ਉਹਨਾਂ ਨੇ ਸਾਨੂੰ ਇਹ ਗੱਲ ਕਹਿਤੀ, ਕਾਕਾ ਸਿੰਘ ਕਹਿਣ ਲੱਗਿਆ ਵੀ 1,60,000 ਮੇਰਾ ਚੱਲ ਗਿਆ, ਡੱਲੇਵਾਲ ਸਾਹਿਬ ਕਹਿੰਦਾ ਵੀ 2 ਲੱਖ ਮੇਰਾ ਵੀ ਚੱਲਿਆ ਗਿਆ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਪੈਸਾ ਇਹਨਾਂ ਨੇ ਇਕੱਠਾ ਕਰਿਆ ਹੈ, ਵੀ ਇਹ ਤਾਂ ਸੰਵਿਧਾਨ ਦੀ ਜਮਹੂਰੀਅਤ ਦੀ ਜਿਵੇਂ ਮੰਨ ਲਓ ਵੀ ਇਹਨਾਂ ਨੇ ਅਣਤੀਰ ਕਰੀ ਹੈ, ਬਿਲਕੁਲ ਤੀਨ ਕਰੀ ਹੈ। ਕਿਉਂ ਸੈਕਟਰੀ ਦੇ ਲਵੇ ਪੈਸਾ, ਜਿਹੜਾ ਸਾਡਾ ਖਜ਼ਾਨਚੀ ਬਣਿਆ ਪੰਜਾਬ ਦਾ, ਉਹਦੇ ਕੋਲੇ ਪੈਸਾ ਜਾਣਾ ਚਾਹੀਦਾ। ਅੱਜ ਤੱਕ ਉਹਦੇ ਲਵੇ 7 ਸਾਲ ਦੇ ਵਿੱਚ ਕੋਈ ਪੈਸਾ ਨਹੀਂ ਗਿਆ ਖਜ਼ਾਨਚੀ ਕੋਲੇ। ਖਜ਼ਾਨਚੀ ਉਹ ਨਾਂ ਦਾ ਕਾਗਜ਼ਾਂ 'ਚ ਖਜ਼ਾਨਚੀ ਹੈ, ਸਾਨੂੰ ਨਹੀਂ ਪੈਸਾ ਕਿੱਥੇ ਜਾਂਦਾ, ਕੌਣ ਰੱਖਦਾ, ਨਾ ਕੋਈ ਸਾਨੂੰ ਹਿਸਾਬ ਦਿੰਦਾ ਜਾਂ ਪੁੱਛਦੇ ਆ, ਤੇ ਨਾ ਇਹ ਕੋਈ ਦੱਸਦਾ ਵੀ ਭਾਈ ਮਤਲਬ ਪੈਸੇ ਚੱਲੇ ਕਿੱਥੇ ਨੇ। ਇਹ ਤਾਂ ਕੋਈ ਹਿਸਾਬ ਹੀ ਨਹੀਂ ਹੁੰਦਾ ਵੀ ਮੈਂ ਕਹਿੰਦਾ ਜਾ ਕੇ ਜੀ ਮੇਰੇ ਤਾਂ 2 ਲੱਖ ਮੇਰੇ ਕੋਲੋਂ ਚੱਲ ਗਿਆ। ਸਭ ਵੱਡੀ ਸਮੱਸਿਆ ਲੋਕਾਂ ਨੇ ਸਵਾਲ ਕਰੇ ਨੇ ਪਿੰਡਾਂ 'ਚ ਵੀ ਅਸੀਂ ਮਤਲਬ ਮੰਗਤਿਆਂ ਵਾਂਗੂ ਫੰਡ ਇਕੱਠਾ ਕਰਕੇ ਲੈ ਕੇ ਜਾਂਦੇ ਹਾਂ ਪਿੰਡਾਂ 'ਚੋਂ, ਭਾਈ ਸਾਹਿਬ ਤੁਸੀਂ ਆ ਜਾਣ ਦਿਓ ਫੰਡ, ਪਰ ਸਾਨੂੰ ਐਂ ਤਾਂ ਦੱਸ ਦਿਓ ਵੀ ਫੰਡ ਦੇ ਵਿੱਚੋਂ ਕਿੱਥੇ ਕਿਹੜੇ ਜ਼ਿਲ੍ਹੇ 'ਚੋਂ ਕਿੰਨੇ ਆਏ ਨੇ, ਕਿੱਥੇ ਉਹ ਲੱਗੇ ਨੇ, ਸਾਨੂੰ ਹੁਣ ਤਾਈਂ ਨਹੀਂ ਦੱਸਿਆ। ਇਸ ਗੱਲ ਤੋਂ ਅਸੀਂ ਇਹ ਕਦਮ ਚੱਕ ਲਿਆ ਵੀ ਅਸੀਂ ਅੱਜ ਕਮੇਟੀ ਬਣਾ ਕੇ ਦਲਵੀਰ ਸਿੰਘ ਨੂੰ ਅਸੀਂ ਕਨਵੀਨਰ ਚੁਣ ਰਹੇ ਹਾਂ ਵੀ ਮਤਲਬ 6 ਮਹੀਨੇ ਸਾਡਾ ਕੰਮ ਚਲਾਉਣਗੇ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਕਮੇਟੀ ਹੈ ਮੈਂਬਰਸ਼ਿਪ ਕੱਟ ਕੇ ਉਸ ਤੋਂ ਬਾਅਦ ਸੋਚਾਂਗੇ ਵੀ ਪ੍ਰਧਾਨ ਅਸੀਂ ਬਣਾਉਣਾ ਕਿਹਨੂੰ ਹੈ। ਪੰਜਾਬ ਦਾ ਪ੍ਰਧਾਨ ਇਹਨਾਂ ਨੂੰ ਬਣਾ, ਦਲਵੀਰ ਸਿੰਘ ਨੂੰ, ਕਿ ਕੋਈ ਬੰਦਾ ਸਾਨੂੰ ਹੋਰ ਠੀਕ ਲੱਗ ਰਿਹਾ ਹੈ। ਇਹਨਾਂ ਦੀ 6 ਮਹੀਨਿਆਂ ਦੀ ਕਾਰਗੁਜ਼ਾਰੀ ਦੇਖਾਂਗੇ ਵੀ ਕੀ ਹੈ।
ਇਹਦੇ ਵਿੱਚ ਸਾਰੇ ਜਥੇਬੰਦੀਆਂ ਤੁਹਾਡੇ ਨਾਲ ਨੇ ਕਿ ਇਕੱਲੇ ਤੁਸੀਂ ਹੋ ਜੀ?
ਸਰ, ਜਥੇਬੰਦੀ ਦੀ ਤੁਸੀਂ ਗੱਲ ਕਰ ਰਹੇ ਹੋ ਜੀ, ਜਥੇਬੰਦੀ 'ਚ ਕਿੰਨੇ ਤੁਹਾਡੇ ਨਾਲ ਨੇ, ਕਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ ਤੁਹਾਡੇ ਨਾਲ, ਕਿ ਅੱਜ ਤੁਸੀਂ
ਕਿਹੜੇ ਕਿਹੜੇ ਨਾਲ?
ਸਾਡੇ ਨਾਲ ਅੱਜ ਤਕਰੀਬਨ 8 ਜ਼ਿਲ੍ਹੇ ਨਾਲ ਸਾਡੇ ਨਾਲ ਚੱਲ ਰਹੇ ਨੇ, 8 ਜ਼ਿਲ੍ਹੇ।
ਕੀ ਬਤੌਰ ਕਿੰਨੇ ਸਾਲ ਤੋਂ ਜੁੜੇ ਹੋਏ ਜੀ?
ਮੈਨੂੰ ਤਾਂ ਜੀ ਲੰਮਾ ਸਮਾਂ ਹੋ ਗਿਆ। ਅਸੀਂ ਤਾਂ ਜਿੱਦਾਂ ਜਥੇਬੰਦੀ ਨੇ ਜਨਮ ਲਿਆ ਉਦੋਂ ਦੇ ਜੁੜੇ ਆ। ਮੇਰਾ ਪਿਓ ਉਦੋਂ ਆ ਗਿਆ ਸੀ ਜਥੇਬੰਦੀ 'ਚ, ਉਹ ਰਾਜਾ ਲੱਖੋਵਾਲ ਦੇ ਨਾਲ ਰਿਹਾ, ਜੇਲ੍ਹ ਵੀ ਕੱਟੀ ਆ 3 ਮਹੀਨੇ। ਤੇ ਉਦੋਂ ਬਾਅਦ ਜਦ ਉਹ ਰੱਬ ਨੂੰ ਪਿਆਰੇ ਹੋ ਗਏ, ਉਦੋਂ ਬਾਅਦ ਅਸੀਂ ਛੱਡਿਆ ਨਹੀਂ, ਉਦੋਂ ਬਾਅਦ ਮੈਂ ਆ ਗਿਆ ਇਹਦੇ ਵਿੱਚ। ਉਦੋਂ ਦੀ ਮੈਂ ਡੱਲੇਵਾਲ ਸਾਹਿਬ ਨਾਲ ਚੱਲ।
ਤੇ ਤੁਸੀਂ ਡੱਲੇਵਾਲ ਸਾਹਿਬ ਨਾਲ ਪਹਿਲਾਂ ਇਹ ਮੀਟਿੰਗ ਰੱਖ ਲਈ ਜੀ, ਮੀਟਿੰਗ ਤੋਂ ਪਹਿਲਾਂ ਕੋਈ ਗੱਲਬਾਤ ਕਰੀ ਹੋਵੇ ਵੀ ਕੋਈ ਗੱਲ ਕਿਸੇ ਪਾਸੇ ਨੂੰ ਲੱਗੇ ਵੀ ਇਸ ਤਰ੍ਹਾਂ ਪਬਲਿਕਲੀ ਇਸ ਤਰ੍ਹਾਂ ਵੱਡੀ ਜਥੇਬੰਦੀ ਹੈ?
ਅਸੀਂ ਜੀ ਠੀਕ ਆ ਗੱਲ ਤੁਹਾਡੀ, ਇਹ ਸਵਾਲ ਤੁਹਾਡਾ ਵਧੀਆ ਹੈ, ਪਰ ਉੱਥੇ ਮੀਟਿੰਗ ਤਾਂ ਰੱਖੀ ਜਾਂਦੀ ਹੈ ਜੇ ਮੂਹਰੇ ਪ੍ਰਧਾਨ ਮੰਨ ਲਏ ਵੀ ਮੈਂ ਮੀਟਿੰਗ ਰੱਖਦਾ, ਆ ਜਾਓ ਭਾਈ ਤੁਸੀਂ ਮੈਨੂੰ ਦੱਸੋ ਕੀ ਕਹਿੰਦੇ ਹੋ। ਜਦ ਅਸੀਂ ਇਹ ਸਵਾਲ ਕਰਦੇ ਰਹੇ, ਸਾਡੀ ਨਾ ਸੁਣੀ, ਅਸੀਂ ਤਾਂ ਫਿਰ ਪਿੱਛੇ ਮੁੜ ਘਰੀ ਬਹਿ ਗਏ।
ਨਿੱਜੀ ਤੌਰ ਤੇ ਸਵਾਲ ਕੀਤਾ ਤੁਸੀਂ ਡੱਲੇਵਾਲ ਸਾਹਿਬ ਨੂੰ ਵੀ ਇਹਦਾ ਹਿਸਾਬ ਕਿਤਾਬ, ਲੋਕਾਂ ਦਾ ਪੈਸਾ, ਕਿਸਾਨਾਂ ਦਾ ਪੈਸਾ, ਵੀ ਸਪਸ਼ਟਤਾ ਜ਼ਰੂਰੀ ਹੈ ਇਸ ਮਸਲੇ ਤੇ।
ਬਹੁਤ ਗੱਲ ਕਰੇ, ਬਹੁਤ ਗੱਲ ਬਹੁਤ ਗੱਲ ਸਵਾਲ।
ਕੀ ਜਵਾਬ ਆਇਆ?
ਉਹ ਕਹਿੰਦਾ ਵੀ ਠੀਕ ਆ ਸਾਹਿਬ ਅਸੀਂ ਕਰਿਆ, ਸਾਹਿਬ ਅਸੀਂ ਕਰਿਆ, ਦੱਸਤਾ ਤੁਹਾਨੂੰ ਹਿਸਾਬ ਸਾਡਾ ਹੋਇਆ ਵੀ ਜਿਵੇਂ ਉਹਦਾ 1,60,000 ਸਾਡੇ ਕੋਲ ਚੱਲਦਾ ਤੇ ਉਹ ਕਹਿੰਦੇ ਵੀ 2 ਲੱਖ ਸਾਡਾ ਚੱਲਦਾ।
ਮਤਲਬ ਉਹਨੇ ਖਰਚੇ ਗਿਣਾ ਤੇ ਜੀ ਜਿੰਨੇ ਸੀ।
ਕਿਸਾਨਾਂ ਦੀ ਇਸ ਫੁੱਟ ਦਾ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਜਿਹੜੇ ਹਲੇ ਬੜੇ ਮੁੱਦੇ ਨੇ, ਜੇ ਸ਼ੰਭੂ ਬਾਰਡਰ ਦਾ ਵਾਲੇ ਮੁੱਦੇ ਬਹੁਤ ਪਏ ਨੇ, ਕੀ ਲੱਗਦਾ ਇਹਦਾ ਨੁਕਸਾਨ ਕਿਤੇ ਨਾ ਕਿਤੇ ਕਿਸਾਨਾਂ ਨੂੰ ਨਾ ਹੋਵੇਗਾ ਜਿਹੜੀ ਫੁੱਟ ਸਾਹਮਣੇ ਆ ਰਹੀ ਹੈ?
ਦੇਖੋ ਜੀ, ਕਿਸਾਨਾਂ ਨੂੰ ਨੁਕਸਾਨ ਤਾਂ ਖਨੌਰੀ ਬਥੇਰਾ ਹੋ ਗਿਆ, ਉਹ ਤਾਂ ਫੁੱਟ ਨਹੀਂ ਤੀ ਹੈਗੀ, ਪਰ ਉੱਥੇ ਕਰੋਨਾ ਦੇ ਵਿੱਚ ਅਸੀਂ ਘਾਟੇ ਦੇ ਵਿੱਚ ਆ ਗਏ। ਜਿਹੜੀ ਮੰਗ ਨੂੰ ਅਸੀਂ ਲੈ ਕੇ ਉੱਥੇ ਚੱਲੇ ਤੇ ਉਹ ਮੰਗ 'ਚ ਜਿੱਤ ਪਾ ਨਹੀਂ ਸਕੇ, ਤਾਂ ਉਹ ਸਾਡੇ ਲੀਡਰਾਂ ਦੇ ਵਿੱਚ ਕੋਈ ਕਮੀ ਪੇਸ਼ੀ ਆਈ ਆ, ਜਿਸ ਕਰਕੇ ਅਸੀਂ ਉਹਦਾ ਸਾਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸਾਨੂੰ ਸਰਕਾਰ ਨੇ ਖਦੇੜਿਆ, ਜਦ ਇਹਨਾਂ ਦੀ ਫੜਵਾਟੀ ਨੇ ਖਦੇੜਿਆ ਸਾਨੂੰ। ਬਿਲਕੁਲ ਜਿਹੜੇ ਬੰਦੇ ਇਹਨਾਂ ਨੇ 10 ਜਥੇਬੰਦੀਆਂ ਨਾਲ ਲਈਆਂ, 9-10 ਜਥੇਬੰਦੀਆਂ, 3 ਮਹੀਨਿਆਂ ਤੋਂ ਬਾਅਦ ਉੱਥੇ ਆਪਸ ਵਿੱਚ ਤੂੰ ਤੂੰ ਦਾ ਇਹਨਾਂ ਦਾ ਤਕਰਾਰ ਆਉਣ ਲੱਗ ਗਿਆ ਆਪਸ ਵਿੱਚ। ਉੱਥੇ ਸਾਨੂੰ ਇਹ ਨਜ਼ਰ ਆਇਆ, ਜਦ ਇਹ ਗੱਲ ਆਉਂਦੀ ਰਹੀ ਉਸ ਸਾਡੇ ਲੀਡਰਾਂ ਕੋਲੋਂ, ਅੱਜ ਮੈਂ ਚਲੋ ਉਹਨਾਂ ਦਾ ਨਾਂ ਨਹੀਂ ਲੈਂਦਾ, ਵੀ ਯਾਰ ਇਹ ਕਾਮਰੇਡ ਨੇ ਥੱਲੇ ਲਾ ਕੇ ਛੱਡਾਂਗੇ। ਸਾਨੂੰ ਇੱਕ ਇਹ ਸ਼ਰਮ ਵਾਲੀ ਗੱਲ ਸੀ ਵੀ ਯਾਰ ਇਹਨਾਂ ਨੂੰ ਰਲਾਇਆ ਕਿਉਂ, ਚੰਗੇ ਕਰਕੇ ਰਲਾਇਆ ਤੁਸੀਂ, ਅੱਜ ਤੁਸੀਂ ਇਹਨਾਂ ਨੂੰ ਸ਼ਬਦ ਵਰਤਦੇ ਹੋ। ਜਦੋਂ ਉਹਦੇ ਵਿੱਚ ਇਹਨਾਂ ਦੀ ਫੁੱਟ ਵੱਧ ਗਈ ਇਸ ਗੱਲ ਦੇ ਵਿੱਚ, ਉਧਰੋਂ ਉਹ ਵੀ ਇਹਨਾਂ ਨੂੰ ਨਫ਼ਰਤਾਂ ਨਾਲ ਦੇਖਣ ਲੱਗ ਗਏ, ਸਾਡੇ ਵਾਲੇ ਪ੍ਰਧਾਨ ਵੀ ਉਹਨਾਂ ਨੂੰ ਨਫ਼ਰਤਾਂ ਨਾਲ ਦੇਖਣ ਲੱਗ ਗਏ। ਸਰਕਾਰ ਫਾਇਦਾ ਉਠਾ ਗਈ ਉਹਦਾ, ਸਾਡਾ ਕਰੋੜਾਂ ਰੁਪਈਆ ਦਾ ਨੁਕਸਾਨ ਕਰਤਾ।
ਪ੍ਰਧਾਨ ਜੀ, ਜਿਹੜੀ ਤੁਸੀਂ ਪੈਸਿਆਂ ਦੀ ਹੇਰਫੇਰ ਦੀ ਗੱਲ ਕਰ ਰਹੇ ਹੋ ਜਥੇਬੰਦੀ ਦੀ, ਇੱਕ ਤਾਂ ਜਿਹੜੇ ਕੈਸ਼ੀਅਰ ਕੀ ਤੁਹਾਡੇ ਨਾਲ ਨੇ ਜਾਂ ਕੈਸ਼ੀਅਰ ਇਸ ਗੱਲ ਦੇ
ਮੈਂ ਨਹੀਂ, ਸਾਡੇ ਨਾਲ ਕੈਸ਼ੀਅਰ ਉਰੇ ਬਿਲਕੁਲ ਨਹੀਂ ਆਇਆ।
ਫਿਰ ਕੈਸ਼ੀਅਰ ਜੇ ਕਹਿੰਦੇ ਨੇ ਕਿ ਵੀ ਬਿਲਕੁਲ ਹਿਸਾਬ ਕਿਤਾਬ ਸਹੀ ਹੈ, ਫਿਰ ਤੁਸੀਂ ਕੀ ਸੋਚਦੇ?
ਜਨਤਾ ਸਾਹਮਣੇ ਕਿਉਂ ਨਹੀਂ ਰੱਖਿਆ ਜਾ ਰਿਹਾ?
ਹਾਂ, ਉਸ ਦਾ ਗੱਲ ਜਾਂ ਕੈਸ਼ੀਅਰ ਨੂੰ ਅਸੀਂ ਪੁੱਛਦੇ ਹਾਂ ਵੀ ਭਾਈ ਸਾਨੂੰ ਤੂੰ ਜਵਾਬ ਦੇ, ਕੀ ਪੈਸੇ ਤੇਰੇ ਕੋਲੇ ਆਏ ਨੇ? ਜਿਹੜੇ ਪੰਜਾਬ ਵਾਲੇ ਕਹਿੰਦੇ ਤੇਰੇ ਲਵੇ, ਕੋਈ ਕਹਿੰਦਾ ਮੇਰੇ ਲਵੇ ਇੱਕ ਵਾਰੀ 4 ਲੱਖ ਰੁਪਈਆ ਆਇਆ, ਉਦੋਂ ਬਾਅਦ ਮੈਨੂੰ ਕਿਸੇ ਨੇ ਦੁੱਕੀ ਦਿੱਤੀ, ਉਹ ਵੀ ਮੇਰੇ ਲਵੇ 8 ਦਿਨ ਰਿਹਾ। ਉਦੋਂ ਮੈਂ ਜਿੱਦਾਂ ਦਾ 7 ਸਾਲ ਦਾ ਇਹਦੇ ਨਾਲ ਡੱਲੇਵਾਲ ਸਾਹਿਬ ਨਾਲ ਚੱਲ ਰਿਹਾ, ਅਸੀਂ ਉਹਨੂੰ ਵੀ ਸਵਾਲ ਕਰਦੇ ਹਾਂ, ਇਕੱਲੇ ਡੱਲੇਵਾਲ ਨੂੰ ਨਹੀਂ ਕਰਦੇ। ਉਹ ਕਹਿੰਦਾ ਮੇਰੇ ਪੈਸਾ ਨਹੀਂ ਆਇਆ।
ਪ੍ਰਧਾਨ ਦੀ ਚੋਣ ਹੋਏ ਨੂੰ ਕਿੰਨਾ ਚਿਰ ਹੋ ਗਿਆ ਜੀ?
ਮਤਲਬ ਮੈਨੂੰ 7-8 ਸਾਲ ਹੋ ਗਏ, 7 ਸਾਲ ਹੋ ਗਏ।
ਤੁਸੀਂ ਪਹਿਲਾਂ ਨਹੀਂ ਗੱਲ ਚੱਕੀ ਹੈਗੀ ਜੀ, ਤਾਂ ਜਦੋਂ ਤੁਸੀਂ ਕਹਿ ਰਹੇ ਹੋ ਵੀ 3 ਸਾਲ ਦਾ ਪ੍ਰੋਵੀਜ਼ਨ ਸੀਗਾ ਸਾਡਾ ਵੀ ਪ੍ਰਧਾਨ ਬਣਾਉਣ ਦਾ, ਤੇ ਉਦੋਂ ਦੀ ਕਿਉਂ ਨਹੀਂ ਗੱਲ ਚੱਕੀ?
ਹਾਂ। ਅੱਜ ਨਹੀਂ ਚੱਕੀ, ਇਹ ਉਦੋਂ ਦੀ ਅਸੀਂ ਚੱਕ ਰਹੇ ਹਾਂ, ਉਦੋਂ ਦੀ ਰੌਲਾ ਪਾ ਰਹੇ ਹਾਂ ਇਹ ਗੱਲ ਦਾ। ਪਰ ਉਹ ਇਹੀ ਗੱਲ ਸਾਨੂੰ ਕਹਿੰਦਾ ਰਿਹਾ, ਪ੍ਰਧਾਨ ਜੀ ਕੋਈ ਗੱਲ ਨਹੀਂ, ਚੋਣ ਕਰਵਾ ਦਾਂਗੇ, ਚੋਣ ਕਰਵਾ ਦਾਂਗੇ।
ਜੇ ਦਫਾੜ ਹੋ ਗਈ ਜੀ ਜਥੇਬੰਦੀ, ਜਿਵੇਂ ਸਿੱਧੂਪੁਰਾ ਵੱਡੀ ਜਥੇਬੰਦੀ ਤੇ ਜੇਕਰ ਡੱਲੇਵਾਲ ਸਾਹਿਬ ਨਾਲ ਮੈਜੋਰਟੀ ਜਾਂਦੀ ਹੈਗੀ ਤਾਂ ਫਿਰ ਕੀ ਤੁਸੀਂ ਉਹਨਾਂ ਦਾ ਸਮਰਥਨ ਦੋਗੇ ਜਾਂ ਫਿਰ ਤੁਸੀਂ ਆਪਦੀ ਜਿਹੜੀ ਜਥੇਬੰਦੀ ਅੱਡ ਬਣਾਓਗੇ?
ਹਾਂਜੀ। ਹਾਂਜੀ। ਬਿਲਕੁਲ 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 ਨਹੀਂ ਦੇਣਗੇ।
ਅੱਛਾ।
ਇਹ ਬੰਦੇ ਬੜੀ ਸੋਚ ਸਮਝ ਕੇ ਉਰੇ ਆਏ ਨੇ। ਵਿੱਚ ਕੁਝ ਬੰਦੇ ਇਹਨਾਂ ਦੇ ਵਿੱਚੋਂ ਇਹ ਗੱਲ ਕਹਿੰਦੇ ਤੇ ਵੀ ਜੇ ਤੁਸੀਂ ਕਿਸੇ ਬੰਦੇ ਨੂੰ ਆਪਣੇ ਸਿੱਧੂਪੁਰ ਦੇ ਵਿੱਚੋਂ ਅੱਗੇ ਨਹੀਂ ਲੈ ਕੇ ਆਉਂਦੇ ਤਾਂ ਅਸੀਂ ਤਾਂ ਜਸਵਿੰਦਰ ਲੌਂਗੋਵਾਲ ਨਾਲ ਜਾਵਾਂਗੇ, ਅਸੀਂ ਨਹੀਂ ਰਹਾਂਗੇ ਇਹਨਾਂ ਦੇ ਨਾਲ। ਇਹ ਜਿਹੜੀ ਸਾਡੀ ਗੱਲ ਸੁਣੀ ਨਹੀਂ ਜਾਂਦੀ, ਅਸੀਂ ਇੱਥੇ ਕੰਮ ਨਹੀਂ ਕਰਾਂਗੇ।
ਪ੍ਰਧਾਨ ਜੀ, ਇੱਕ ਵਾਰ ਫਿਰ ਦੱਸੋ ਜੀ, ਅਫੀਸ਼ੀਅਲੀ ਤੌਰ ਦੇ ਉੱਪਰ ਕਿੰਨੇ ਤੁਹਾਡੇ ਨਾਲ ਜ਼ਿਲ੍ਹਾ ਪ੍ਰਧਾਨ ਨੇਗੇ, ਕਿੰਨੇ ਬੰਦੇ ਜਿਹੜੇ ਨੇਗੇ, ਜਿਹੜੇ ਕਾਗਜ਼ਾਂ ਦੇ ਵਿੱਚ ਜਥੇਬੰਦੀ ਦੇ ਅਹੁਦੇਦਾਰ ਨੇ, ਉਹ ਕਿੰਨੇ ਨੇ ਤੁਹਾਡੇ ਨਾਲ?
ਸਾਡੇ ਲਵੇ ਜੀ 8 ਨੇ, 8 ਜ਼ਿਲ੍ਹੇ ਨੇ ਇਸ ਟਾਈਮ ਜਿਹੜੇ ਸਾਡੇ ਨਾਲ ਸਹਿਮਤ ਹੋਏ ਨੇ।
ਕਿਹੜੇ ਕਿਹੜੇ ਜ਼ਿਲ੍ਹੇ ਦੇ ਨੇ ਜੀ?
ਜਿਹੜੇ ਸਹਿਮਤੀ ਦੇ ਨਾਲ, ਜਿਵੇਂ ਮੰਨ ਲਓ ਵੀ 3 ਕੁ ਜ਼ਿਲ੍ਹੇ ਤਾਂ ਸਾਡੇ ਫਿਰੋਜ਼ਪੁਰ ਵਾਲੇ ਪਾਸੋਂ ਨੇ, ਉਰੇ ਆਏ ਹੋਏ ਵੀ ਨੇ, ਬਰਨਾਲਾ ਹੈ, ਸੰਗਰੂਰ ਹੈ, ਇੱਧਰ ਫਤਿਹਗੜ੍ਹ ਆ ਗਈ ਤੇ ਮੋਹਾਲੀ, ਇਹ ਤਾਂ ਇੱਧਰਲੇ ਪਾਸੇ ਚਾਰੇ ਜ਼ਿਲ੍ਹੇ ਹੈਗੇ ਇਹਨਾਂ ਦੇ ਵਿੱਚੋਂ ਆਏ ਇੱਧਰਲੇ ਪਾਸੇ।
ਠੀਕ ਹੈ।
ਅੱਗੇ ਪਲੈਨਿੰਗ ਕੀ ਹੈ ਤੁਹਾਡੀ, ਜਿਸ ਤਰ੍ਹਾਂ ਕਿਸਾਨੀ ਮਸਲੇ ਜਿਹੜੇ ਬੜੇ ਗੰਭੀਰ ਪਏ ਨੇ, ਅੱਗੇ ਪਲੈਨਿੰਗ ਕੀ ਕਰਨ ਜਾ ਰਹੇ ਹੋ ਜਿਹੜੇ ਕਿਸਾਨਾਂ ਦੇ ਮਸਲੇ ਵੀ ਹੱਲ ਸਕਣ?
ਮਤਲਬ ਕਿ ਰੂਪ
ਦੇਖੋ ਜੀ, ਜਿਹੜੇ ਮਸਲੇ ਨੇ ਨਾ, ਜਿਹੜੇ ਮਸਲੇ ਨੇ ਸਾਡੇ, ਇਹ ਮਸਲਿਆਂ ਨੂੰ ਤਾਂ ਜਦ ਅਸੀਂ ਕਿਸੇ ਸਤਾ ਦੇ ਵਿੱਚ ਆਵਾਂਗੇ ਤਾਂ ਆਪਦੇ ਤੌਰ ਤੇ ਉਹਦੀ ਵਿਚਾਰਿਆ ਜਾਊਗਾ ਨਾ। ਹਾਲ ਤਾਂ ਅਸੀਂ ਉਹਨਾਂ ਦੇ ਨਾਲੋਂ ਇੱਕ ਵੱਖਰੇ ਹੋ ਰਹੇ ਹਾਂ। ਅਸੀਂ ਪਹਿਲੀਆਂ ਤਾਂ ਜਨਮ ਲੈ ਰਹੇ ਹਾਂ, ਅਸੀਂ ਪਹਿਲੀ ਮਸਲੇ ਕਿੱਥੋਂ ਦਾ
ਮਤਲਬ ਕਿ ਕੋਈ ਨਵੀਂ ਪ੍ਰਧਾਨਗੀ ਨੂੰ ਲੈ ਕੇ ਕੋਈ ਚੋਣ ਜਲਦੀ ਰੱਖੀ ਜਾਏਗੀ ਆਪਣੇ ਪਾਸੇ?
ਨਹੀਂ ਜੀ, ਉਹੀ ਤਾਂ ਮੈਂ ਗੱਲ ਕਰ ਲਿਆ ਵੀ ਇਸ ਤੇ ਹਾਲੇ ਜਨਮ ਲੈ ਰਹੇ ਹਾਂ, ਅੱਗੇ ਵਿਚਾਰਨਾ ਵੀ ਅਸੀਂ ਕਰਨਾ ਕੀ ਹੈ, ਕੀ ਸਾਡਾ ਕੀ
6 ਮਹੀਨੇ ਤੁਸੀਂ ਦੱਸਿਆ ਵੀ 6 ਮਹੀਨੇ ਲਈ ਤੁਸੀਂ ਚੁਣਿਆ, 6 ਮਹੀਨੇ ਲਈ ਕਿਹੜੇ ਕੰਮ ਕਰੇ ਕੀਤੇ ਜਾਣਗੇ?
6 ਮਹੀਨਿਆਂ ਦੇ ਵਿੱਚ ਇਹ ਵਿਚਾਰ ਇਹ ਹੋਊਗੀ ਨੇ, ਮੀਟਿੰਗਾਂ ਹੋਣਗੀਆਂ, ਉਹਦੇ ਤੇ ਵਿਚਾਰਿਆ ਵੀ ਕਿਹੜੇ ਕਿਹੜੇ ਮੁੱਦੇ ਨੇ, ਕਿਹੜੇ ਕਿਹੜੇ ਮੁੱਦਿਆਂ ਦੇ ਵਿੱਚ ਆਪਾਂ ਨੂੰ ਨੁਕਸਾਨ ਹੋਇਆ, ਕਿਵੇਂ ਹੋਇਆ, ਕਾਹਤੋਂ ਹੋਇਆ, ਵੀ ਆਪਾਂ ਅੱਗੇ ਕੀ ਲੈ ਕੇ ਚੱਲਣਾ ਹੈ।
ਠੀਕ ਹੈ।
ਕਿਹੜੇ ਆਗੂ ਚੁਣੇ ਗਏ?